ਹੁਣ ਕਹਿ ਰਹੇ ਨੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਓ, ਆਪਾਂ ਸ਼੍ਰੋਮਣੀ ਕਮੇਟੀ ਤੇ ਕਾਬਜ਼ ਹੋਣਾ ਹੈ, ਯਾਨੀ ਕਿ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਹੋਵੇ, ਅਰਬਾਂ ਖਰਬਾਂ ਦੇ ਬੱਜਟ ਤੇ ਸਾਡਾ ਕਬਜ਼ਾ ਹੋਵੇ। ਮਤਲਬ ਇਹ ਹੈ ਇਹਨਾਂ ਦਾ, ਜਿਹੜੇ ਵੀ ਅੰਮ੍ਰਿਤਪਾਲ ਦੇ ਪਿੱਛੇ ਤੁਰਦੇ ਨੇ ਜਾਂ ਇਹਦੇ ਭਾਪੇ ਦੇ ਪਿੱਛੇ ਲੱਗ ਕੇ ਤੁਰੇ ਹੋਏ ਨੇ, ਇਹਨਾਂ ਵਿੱਚੋਂ ਇੱਕ ਵੀ ਬੰਦਾ ਉਹ ਦਿਖਾਓ ਜਿਹੜਾ ਕਹਿੰਦਾ ਹੋਵੇ ਮੈਂ ਅਕਾਲ ਤਖਤ ਸਾਹਿਬ ਨੂੰ ਮੰਨਦਾ। ਦੂਜੀ ਗੱਲ ਜਿਹੜੀ ਇਹਨਾਂ ਦੇ ਕੋਲੋਂ ਬਹੁਤ ਵੱਡਾ ਨੁਕਸਾਨ ਹੋਣਾ ਉਹ ਇਹ ਹੈ ਕਿ ਜਿਹੜੇ ਨੌਜਵਾਨ ਪਹਿਲਾਂ ਜੇਲ੍ਹਾਂ ਵਿੱਚ ਬੈਠੇ ਆ, ਮੈਂ ਬੰਦੀ ਸਿੰਘਾਂ ਦੀ ਗੱਲ ਨਹੀਂ ਕਰ ਰਿਹਾ, ਜਿਹੜੇ ਇਹਨਾਂ ਨੇ ਫਸਾਏ ਆ, ਉਹ ਬਿਆਲੀ ਤਰਤਾਲੀ ਤਾਂ ਉਹ ਨੇ ਜਿਹਨਾਂ ਤੇ ਪਰਚਾ ਪਿਆ ਹੋਇਆ, ਹਾਲੇ ਤੱਕ ਜ਼ਮਾਨਤ ਨਹੀਂ ਹੋਈ, ਨਾ ਕਿਸੇ ਨੇ ਕੋਈ ਸਟੇਟਮੈਂਟ ਦਿੱਤੀ ਹੈ, ਉਹਨਾਂ ਦੀ ਕੋਈ ਪੈਰਵਾਈ ਨਹੀਂ ਕੀਤੀ। ਜਿਹੜੇ ਹੁਣੇ ਦੁਬਾਰਾ ਹੋਰ ਫਸਾਉਣਗੇ ਉਹ ਅਣਗਿਣਤ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਬਰੂਗੜ੍ਹ ਵਾਲੇ ਸੰਤ ਅੰਮ੍ਰਿਤਪਾਲ, ਇੱਕ ਸ਼ਬਦ ਮੈਂ ਹੋਰ ਨਾਲ ਵਰਤਣਾ ਹੁੰਦਾ ਪਰ ਉਹ ਨਹੀਂ ਵਰਤਦਾ। ਐਮਪੀ ਸਾਹਿਬ ਨੇ ਹੁਣ ਪਰ ਬੈਠੇ ਅੰਦਰ ਨੇ। ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਸਰਦਾਰ ਤਰਸੇਮ ਸਿੰਘ, ਵੈਸੇ ਭਾਪਾ ਸ਼ਬਦ ਵਧੀਆ ਲੱਗਦਾ, ਤੇ ਉਹ ਹੁਣ ਪ੍ਰਚਾਰਕ ਫੇਰੀਆਂ ਤੇ ਨਿਕਲੇ ਹੋਏ ਨੇ। ਤੌੜਾ ਕਲਰ ਪੱਗ ਬੰਨ੍ਹ ਕੇ, ਚਿੱਟਾ ਕੁੜਤਾ ਪਜਾਮਾ ਪਾ ਕੇ, ਹੱਥ ਵਿੱਚ ਸ੍ਰੀ ਸਾਹਿਬ ਫੜ ਕੇ, ਗਲ ਵਿੱਚ ਹਜੂਰੀਆ ਪਾ ਕੇ ਹੁਣ ਕਹਿ ਰਹੇ ਨੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਓ, ਆਪਾਂ ਸ਼੍ਰੋਮਣੀ ਕਮੇਟੀ ਦੇ ਕਾਬਜ਼ ਹੋਣਾ। ਇਹ ਮੈਂ ਕੀ ਕਹਿ ਰਿਹਾ, ਕਿਉਂਕਿ ਜਿਹੜੇ ਪਿੱਛੇ ਚਮਚੇ ਲੱਗੇ ਹੋਏ ਨੇ ਉਹਨਾਂ ਨੂੰ ਪਤਾ ਹੈ ਜੇ ਭੇਲੀ ਫੁੱਟੂ ਤਾਂ ਮੋੜੀ ਮਾਟੀ ਰੋੜੀ ਜਿਹੜੀ ਉਹ ਮਿਲੂਗੀ, ਇਹ ਕਹਾਵਤਾਂ ਨੇ। ਤੇ ਚਮਚਾਗਿਰੀ ਕਰਨ ਵਾਲੇ ਬਾਹਲੇ ਲੋਕ ਨੇ ਕੁਝ ਤਾਂ। ਹੁਣ ਮੈਂ ਉਹ ਚੱਲ ਪੁਰਾਣੀਆਂ ਗੱਲਾਂ ਹੋ ਗਈਆਂ, ਨਾ ਛੇੜਾਂ। ਮਾਤਾ ਸਿੱਖ ਕੌਮ ਦੀ ਕਹਿੰਦੇ ਨੇ ਅੰਮ੍ਰਿਤਪਾਲ ਦੀ ਮਾਂ ਨੂੰ, ਤੇ ਇੱਕ ਉਹਦੇ ਸਾਥੀ ਨੇ ਬਾਰ੍ਹਵਾਂ ਗੁਰੂ ਮੰਨ ਲਿਆ, ਪਤਾ ਨਹੀਂ ਤੇਰ੍ਹਵਾਂ ਮੰਨ ਲਿਆ, ਤੇ ਇਦਾਂ ਹੀ ਭਿੰਡਰਾਂ ਵਾਲੇ ਨੂੰ ਪੇਸ਼ ਕੀਤਾ ਸੀ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀ ਗੱਲਬਾਤ ਘੱਟ ਹੁੰਦੀ ਸੀ, ਭਿੰਡਰਾਂ ਵਾਲਾ ਭਿੰਡਰਾਂ ਵਾਲਾ ਜ਼ਿਆਦਾ ਹੁੰਦੀ ਸੀ। ਤੇ ਹੁਣ ਜਿਹੜਾ ਇਹ ਸਿਲਸਿਲਾ ਸ਼ੁਰੂ ਹੋਇਆ, ਇਹਨਾਂ ਦਾ ਇੱਕੋ ਹੀ ਮਕਸਦ ਹੈ ਵੀ ਕਿਵੇਂ ਨਾ ਕਿਵੇਂ ਜਿਹੜਾ ਅਰਬਾਂ ਖਰਬਾਂ ਦਾ ਬਜਟ ਹੈ ਉਹ ਤੇ ਕਾਬਜ਼ ਹੋਇਆ ਜਾਵੇ। ਇੱਕ ਮੈਂ ਬੇਨਤੀ ਕਰਨੀ ਹੈ, ਜਦੋਂ ਨਾ ਕਿਸੇ ਮਨੁੱਖ ਦੇ ਲਹੂ ਮੂੰਹ ਲੱਗ ਜਾਂਦਾ ਹੈ, ਇਹਦਾ ਮਤਲਬ ਇਹ ਹੈ ਵੀ ਜਦੋਂ ਬਹੁਤਾ ਮੇਵਾ ਬਹੁਤਾ ਮਾਲ ਮਿਲ ਜਾਵੇ, ਕਿਉਂਕਿ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਕਰੋੜਾਂ ਦੇ ਦੇ ਵਿੱਚ ਜਿਹੜਾ ਫੰਡ ਹੈ ਉਹ ਮਿਲਿਆ ਹੋਇਆ, ਤੇ ਉਹਨੂੰ ਉਹਦੇ ਨਾਲ ਸਬਰ ਹੋ ਨਹੀਂ ਰਿਹਾ। ਜਿਹੜੀ ਅੱਗ ਹੈ ਨਾ, ਇਹ ਜੇ ਬੁਝਾਉਣੀ ਹੋਵੇ ਪਾਣੀ ਨਾਲ ਬੁਝਦੀ ਆ। ਜੇ ਕੋਈ ਕਹੇ ਕਿ ਲੱਕੜਾਂ ਹੋਰ ਪਾਈ ਜਾਈਏ ਅੱਗ ਬੁਝ ਲਈ, ਜਿੰਨੀਆਂ ਮਰਜ਼ੀ ਲੱਕੜਾਂ ਪਾ ਦਿਓ ਅੱਗ ਕਦੇ ਬੁਝਦੀ ਨਹੀਂ ਹੁੰਦੀ। ਤੇ ਉਹੀ ਇਹਨਾਂ ਲੋਕਾਂ ਦੀ ਗੱਲ ਹੈ। ਹੁਣ ਇਹ ਚਾਹੁੰਦੇ ਨੇ ਵੀ ਜਿੱਥੇ ਸਾਡੇ ਕੋਲ ਵੀਹ ਪੱਚੀ ਕਰੋੜ ਹੈ ਉੱਥੇ ਵੀਹ ਪੱਚੀ ਅਰਬ ਆਵੇ ਸਾਡੇ ਕੋਲ, ਯਾਨੀ ਕਿ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਹੋਵੇ, ਅਰਬਾਂ ਖਰਬਾਂ ਦੇ ਬਜਟ ਤੇ ਸਾਡਾ ਕਬਜ਼ਾ ਹੋਵੇ। ਮਤਲਬ ਇਹ ਹੈ ਇਹਨਾਂ ਦਾ ਇਹਨਾਂ ਦਾ ਕੋਈ ਮਤਲਬ ਨਹੀਂ ਸਿੱਖੀ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੇ ਨਾਲ। ਮੈਂ ਇੱਕ ਗੱਲ ਇਹ ਵੀਡੀਓ ਰਾਹੀਂ ਕਹਿਣਾ ਚਾਹੁੰਦਾ, ਜਿਹੜੇ ਵੀ ਅੰਮ੍ਰਿਤਪਾਲ ਦੇ ਪਿੱਛੇ ਤੁਰਦੇ ਨੇ ਜਾਂ ਇਹਦੇ ਭਾਪੇ ਦੇ ਪਿੱਛੇ ਲੱਗ ਕੇ ਤੁਰੇ ਹੋਏ ਨੇ, ਇਹਨਾਂ ਵਿੱਚੋਂ ਇੱਕ ਵੀ ਬੰਦਾ ਉਹ ਦਿਖਾਓ ਜਿਹੜਾ ਕਹਿੰਦਾ ਹੋਵੇ ਮੈਂ ਅਕਾਲ ਤਖਤ ਸਾਹਿਬ ਨੂੰ ਮੰਨਦਾ ਹਾਂ। ਇੱਕ ਵੀ ਬੰਦਾ ਹੋਵੇ। ਮੰਨਣ ਤੋਂ ਭਾਵ ਇਹ ਨਹੀਂ ਹੁੰਦਾ ਤੇ ਇੱਦਾਂ ਕਹਿ ਦਿੱਤਾ ਵੀ ਅਕਾਲ ਤਖਤ ਨੂੰ ਮੈਂ ਮੰਨਦਾ ਹਾਂ, ਇਹਦਾ ਮਤਲਬ ਇਹ ਨਹੀਂ ਹੈਗਾ। ਜਿਹੜੀ ਸਿੱਖ ਰਹਿਤ ਮਰਿਆਦਾ ਹੈਗੀ ਆ ਉਹਦੇ ਨਾਲ ਕਿੰਨੇ ਕੁ ਬੰਦੇ ਸਹਿਮਤ ਨੇ, ਕਿੰਨੇ ਕੁ ਡੇਰਿਆਂ ਦੇ ਵਿੱਚ ਉਹ ਰਹਿਤ ਮਰਿਆਦਾ ਚੱਲਦੀ ਹੈ। ਮੰਨਣ ਤੋਂ ਮਤਲਬ ਇਹ ਹੈ। ਇਹ ਸਾਰੇ ਹੀ ਅੰਮ੍ਰਿਤਪਾਲ ਦੀ ਇੱਕ ਵੀਡੀਓ ਆਈ, ਉਹ ਜਿਹੜੇ ਦਸਮ ਗ੍ਰੰਥ ਦੇ ਦੋਹਰੇ ਹੈਗੇ ਨੇ ਚੌਪਈ ਸਾਹਿਬ ਤੋਂ ਬਾਹਰ, ਉਹ ਪੜ੍ਹੀ ਜਾਂਦਾ, ਹੋਰ ਬੜਾ ਕੁਝ ਹੈ। ਹੁਣ ਇਹਨਾਂ ਤੋਂ ਪੁੱਛ ਲਓ ਤੁਸੀਂ ਮੰਨਦੇ ਹੋ ਰਹਿਤ ਮਰਿਆਦਾ? ਨਹੀਂ ਮੰਨਦੇ। ਇਹਨਾਂ ਦਾ ਇੱਕੋ ਹੀ ਮਤਲਬ ਹੈ ਵੀ ਅਸੀਂ ਸ਼੍ਰੋਮਣੀ ਕਮੇਟੀ ਤੇ ਕਾਬਜ ਹੋ ਕੇ ਅਰਬਾਂ ਖਰਬਾਂ ਦੇ ਬਜਟ ਤੇ ਕਾਬਜ ਹੋਣਾ। ਤੇ ਜੇ ਇਹ ਬੰਦੇ ਇੱਕ ਸੌ ਸੱਤਰ ਮੈਂਬਰ ਚਾਹੀਦੇ ਘੱਟੋ ਘੱਟ ਜਿਹੜੇ ਪੇਪਰ ਭਰਨਗੇ, ਯਾਨੀ ਕਿ ਨੋਮੀਨੇਟ ਹੋਣਗੇ ਚੁਣਨ ਦੇ ਲਈ, ਤੇ ਉਹ ਬੰਦੇ ਪੂਰੇ ਨਹੀਂ ਹੋਣੇ ਇਹਨਾਂ ਤੋਂ। ਜੇ ਲੱਭਣਗੇ ਜਿਹਨਾਂ ਦਾ ਤਾਜ਼ਾ ਤਾਜ਼ਾ ਅੰਮ੍ਰਿਤ ਛਕਿਆ ਹੋ, ਹਲੇ ਦਾੜ੍ਹੀ ਵੀ ਨਹੀਂ ਮੂੰਹ ਤੇ ਆਈ ਹੁੰਦੀ, ਉਹ ਲੱਭਣਗੇ। ਤੇ ਉਹਨਾਂ ਵਿੱਚੋਂ ਕਈ ਬਾਬਿਆਂ ਦੇ ਪੁਜਾਰੀ ਹੋਣਗੇ, ਕਈਆਂ ਤੇ ਪਰਚੇ ਹੋਣਗੇ, ਕਈ ਨਸ਼ੇੜੀ ਹੋਣਗੇ, ਉਹ ਲੱਭਣਗੇ। ਮਤਲਬ ਇਹ ਹੈਗਾ ਜਿਹੜੀ ਹੁਣ ਇਹਨਾਂ ਨੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜਨ ਵਾਸਤੇ ਇਹ ਪ੍ਰਚਾਰ ਸ਼ੁਰੂ ਕੀਤਾ ਹੋਇਆ ਤੇ ਲੋਕਾਂ ਨੂੰ ਕਹਿ ਰਹੇ ਨੇ ਅਕਾਲ ਤਖਤ ਆਜ਼ਾਦ ਕਰਾਉਣਾ। ਅਕਾਲ ਤਖਤ ਆਜ਼ਾਦ ਤੁਸੀਂ ਫੇਰ ਕਰਾਓ ਜੇ ਤੁਸੀਂ ਅਕਾਲ ਤਖਤ ਨੂੰ ਆਪ ਮੰਨਦੇ ਹੋ। ਨਾ ਤੇਰੇ ਮੁੰਡੇ ਅੰਮ੍ਰਿਤਪਾਲ ਨੇ ਮੰਨੇ, ਨਾ ਤੂੰ ਮੰਨਦਾ, ਨਾ ਟਕਸਾਲੀ ਮੰਨਦੇ ਆ। ਆਹ ਜਿਹੜੇ ਸਰਬਜੀਤ ਵਰਗੇ ਨੇ ਪੱਤਰਕਾਰ ਕਹਿੰਦੇ ਤੁਸੀਂ ਦਾੜ੍ਹਾ ਰੰਗਦੇ ਹੋ, ਹਾਂ ਜੀ ਮੈਂ ਰੰਗਦਾ ਹੈਗਾ। ਅਕਾਲ ਤਖਤ ਤੇ ਜਾਓਗੇ? ਨਹੀਂ ਮੈਂ ਜਾਊਂਗਾ ਜੀ, ਕੋਈ ਨਹੀਂ ਮੈਂ ਛੱਡ ਦੂੰਗਾ ਜੀ, ਮੈਂ ਮਾਫੀ ਮੰਗ ਲਊਂਗਾ ਜੀ। ਆਹ ਤਾਂ ਇਹਨਾਂ ਲੋਕਾਂ ਦੀਆਂ ਕਰਤੂਤਾਂ ਨੇ। ਜਾਣੀ ਕਿ ਮੇਰਾ ਕਹਿਣ ਤੋਂ ਮਤਲਬ ਅੱਜ ਤੋਂ ਭਾਵ ਇਹ ਹੈਗਾ ਵੀ ਇਹਨਾਂ ਲੋਕਾਂ ਦਾ ਜਿਹੜਾ ਮੇਨ ਮਕਸਦ ਹੈ ਉਹ ਕੋਈ ਕੌਮ ਦੇ ਨਾਲ ਨਹੀਂ ਹੈਗਾ, ਉਹ ਪੈਸੇ ਨਾਲ।
ਤੇ ਦੂਜੀ ਗੱਲ ਜਿਹੜੀ ਇਹਨਾਂ ਦੇ ਕੋਲੋਂ ਬਹੁਤ ਵੱਡਾ ਨੁਕਸਾਨ ਹੋਣਾ ਉਹ ਇਹ ਹੈ ਕਿ ਜਿਹੜੇ ਨੌਜਵਾਨ ਪਹਿਲਾਂ ਜੇਲ੍ਹਾਂ ਵਿੱਚ ਬੈਠੇ ਆ, ਮੈਂ ਬੰਦੀ ਸਿੰਘਾਂ ਦੀ ਗੱਲ ਨਹੀਂ ਕਰ ਰਿਹਾ, ਜਿਹੜੇ ਇਹਨਾਂ ਨੇ ਫਸਾਏ ਆ, ਉਹ ਬਿਆਲੀ ਤਰਤਾਲੀ ਤਾਂ ਉਹ ਨੇ ਜਿਹੜੇ ਤੇ ਪਰਚਾ ਪਿਆ ਹੋਇਆ, ਹਾਲੇ ਤੱਕ ਜ਼ਮਾਨਤ ਨਹੀਂ ਹੋਈ, ਨਾ ਕਿਸੇ ਨੇ ਕੋਈ ਸਟੇਟਮੈਂਟ ਦਿੱਤੀ ਹੈ, ਉਹਨਾਂ ਨੇ ਕੋਈ ਪੈਰਵਾਈ ਨਹੀਂ ਕੀਤੀ। ਜਿਹੜੇ ਹੁਣ ਇਹ ਦੁਬਾਰਾ ਹੋਰ ਫਸਾਉਣਗੇ ਉਹ ਅਣਗਿਣਤ ਹੋਣਗੇ, ਕਿਉਂਕਿ ਅੰਮ੍ਰਿਤਪਾਲ ਵੇਲੇ ਤਾਂ ਕੋਈ ਸ਼ੁਕਰੇ ਹੋਏ ਸੀ, ਨਸ਼ੇੜੀ ਸੀ, ਉਹ ਫਸ ਗਏ। ਤੇ ਜਿਹੜਾ ਨੂੰ ਹੁਣ ਲਾਲਚ ਦੇ ਨਾਲ ਫਸਾਉਣਗੇ, ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਾਉਣ ਵਾਸਤੇ ਇਹਨਾਂ ਨੇ ਹੱਲਾਸ਼ੇਰੀਆਂ ਦੇਣੀਆਂ ਨੇ, ਹੁਣ ਪਤਾ ਨਹੀਂ ਕਿੰਨੇ ਕੁ ਫਸਣਗੇ। ਇਹ ਗੁੰਡਾਗਰਦੀ ਕਰਨ ਲੱਗੇ ਦੇਖਦੇ ਥੋੜ੍ਹੀ ਹੈ, ਇਹ ਤਾਂ ਇੱਕ ਮਿੰਟ ਲਾਉਂਦੇ ਆ। ਮੇਰਾ ਕਹਿਣ ਤੋਂ ਮਤਲਬ ਜਿਹੜਾ ਅੰਮ੍ਰਿਤਪਾਲ ਦਾ ਭਾਪਾ ਤੁਰਿਆ ਫਿਰਦਾ, ਜਿਹੜੀ ਪਹਿਲਾਂ ਮੈਂ ਵਰਦੀ ਦੀ ਗੱਲ ਕੀਤੀ ਹੈ, ਨੀਲੀ ਪੱਗ, ਚਿੱਟਾ ਕੁੜਤਾ ਪਜਾਮਾ, ਉੱਪਰ ਦੀ ਸ੍ਰੀ ਸਾਹਿਬ, ਹੱਥਾਂ ਵਿੱਚ ਵੱਡੀ ਕਿਰਪਾਨ ਤੇ ਹਰੇਕ ਨੂੰ ਨੀਵਾਂ ਹੋ ਕੇ ਫਤਿਹ ਬੁਲਾਉਣੀ ਤੇ ਨਾਲੇ ਅੰਦਰ ਸੋਚਣਾ ਵੀ ਹੁਣ ਭੇਡਾਂ ਸਾਹਮਣੇ ਆ ਗਈਆਂ ਮੂਨਣ ਵਾਸਤੇ, ਉੱਨ ਕਿੱਡੀ ਕਿੱਡੀ ਕਿ ਅੰਦਰ ਇਹ ਚੱਲਦਾ ਹੁੰਦਾ। ਤੇ ਬਚ ਗਏ ਅਸੀਂ ਇਹਨਾਂ ਲੋਕਾਂ ਤੋਂ, ਕਿਉਂਕਿ ਇਹਨਾਂ ਲੋਕਾਂ ਨੇ ਪਹਿਲਾਂ ਸਾਨੂੰ ਬੇਵਕੂਫ ਬਣਾਇਆ ਤੇ ਹੁਣ ਤਿਆਰੀਆਂ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।